ਇਸ ਪਾਸੇ ਅੱਜ ਫਾਈਨਲ ਮੈਚ ਜਿਹੜਾ ਸ਼ੁਰੂ ਹੋ ਜਾ ਰਿਹਾ ਹੈ। ਇੱਥੇ ਜਿਹੜੇ ਓਪਨ ਦੇ ਮੈਚ ਇੱਥੇ ਕਰਵਾਏ ਜਾ ਰਹੇ ਨੇ, ਤਾਂ ਪਹਿਲੀ ਰੇਡ ਪਾਉਣ ਜਾ ਰਿਹਾ ਹੈ ਜਿਹੜਾ ਇਹ ਦੋਵੇਂ ਟੀਮਾਂ ਓਪਨ ਦੇ ਮੈਚ ਜੋ ਅੱਜ ਇੱਥੇ ਕਰਵਾਏ ਜਾ ਰਹੇ ਨੇ, ਜਿਸ ਦੇ ਵਿੱਚ ਪਹਿਲੀ ਜਿਹੜੇ ਇਹ ਤਿੰਨ ਰੋਜ਼ਾ ਜੋ ਕਬੱਡੀ ਟੂਰਨਾਮੈਂਟ ਚੱਲ ਰਿਹਾ ਸੀ, ਇਸ ਦਾ ਪਹਿਲੀ ਰੇਡ ਜਿਹੜੀ ਹੈ ਉਹ ਪਾ ਦਿੱਤੀ ਹੈ। ਫਾਈਨਲ ਮੈਚ ਅੱਜ ਜੋ ਇੱਥੇ ਹੋਣ ਜਾ ਰਹੇ ਨੇ ਓਪਨ ਦੇ ਕਬੱਡੀ ਦੇ ਫਾਈਨਲ ਦੇ ਮੈਚ ਤਿੰਨ ਰੋਜ਼ਾ Punjab Kala Manch ਵੱਲੋਂ ਜੋ ਇੱਥੇ ਫਾਈਨਲ ਮੈਚ ਇਸ ਜਗ੍ਹਾ ਦੇ ਉੱਤੇ ਕਰਵਾਇਆ ਜਾ ਰਿਹਾ ਹੈ, ਜਿਸ ਦੇ ਵਿੱਚ ਪਹਿਲੀ ਤੇ ਜ਼ਬਰਦਸਤ ਮੈਚ ਤੁਸੀਂ ਦੇਖ ਸਕਦੇ ਹੋ, ਜਿਸ ਦੇ ਵਿੱਚ ਰੇਡਰ ਨੇ ਜਾਫੀ ਨੂੰ ਫੜ ਲਿਆ ਤੇ ਜਿਸ ਦੇ ਵਿੱਚ ਦੋਵੇਂ ਇਸ ਜਗ੍ਹਾ ਦੇ ਉੱਤੇ ਆਪਣਾ ਜ਼ਬਰਦਸਤ ਮੁਕਾਬਲਾ ਦੇਖਣ ਨੂੰ ਮਿਲਿਆ ਹੈ। ਤਾਂ ਤਰਨਤਾਰਨ ਦੀ ਧਰਤੀ ਦੇ, ਮਾਝੇ ਦੀ ਧਰਤੀ ਦੇ ਉੱਤੇ ਇਸ ਜਗ੍ਹਾ ਦੇ ਉੱਤੇ ਜੋ ਅੱਜ ਇਸ ਜਗ੍ਹਾ ਦੇ ਉੱਤੇ ਫਾਈਨਲ ਦੇ ਵਿੱਚ ਪਹੁੰਚੀਆਂ ਨੇ ਟੀਮਾਂ। ਗੁਰਸਿੱਖ ਜਿਹੜਾ ਇਹ ਧਰਤੀ, ਗੁਰਸਿੱਖ ਨੌਜਵਾਨ ਗੱਭਰੂ ਚੋਬਰ ਜਿਹੜਾ ਰੇਡ ਪਾਉਣ ਜਾ ਰਿਹਾ ਹੈ। ਤਾਂ ਅੱਜ ਇੱਥੇ ਜ਼ਬਰਦਸਤ ਕਬੱਡੀ ਦੇ ਮੈਚ ਦੇਖਣ ਨੂੰ ਮਿਲ ਰਹੇ ਨੇ। ਤਾਂ ਜਾਫੀ ਨੇ ਜਿਹੜਾ ਜ਼ਬਰਦਸਤ ਜਿਹੜੀ ਪਕੜ ਬਣਾਈ ਹੈ ਆਪਣੀ, ਤਾਂ ਰੇਡਰ ਨੂੰ ਉਸਨੇ ਜਿਹੜਾ ਪੁਆਇੰਟ ਲੈਣ ਤੋਂ ਰੋਕ ਦਿੱਤਾ ਹੈ। ਤਾਂ ਇਸ ਪਾਸੇ ਦੋਵੇਂ ਦੇਖ ਸਕਦੇ ਹੋ ਕਿ ਕਬੱਡੀ ਦੇ ਪਲੇਅਰ ਜਿਹੜੇ ਨੇ ਆਪਸ ਦੇ ਵਿੱਚ ਭਿੜਦੇ ਹੋਏ ਇੱਕ ਇੱਕ ਪੁਆਇੰਟ ਦੇ ਲਈ, ਜਿਹੜੇ ਇਹ ਜਾਫੀ ਇਹ ਪੁਆਇੰਟ ਜਿਹੜਾ ਜਾਫੀ ਦੇ ਹੱਕ ਦੇ ਵਿੱਚ ਗਿਆ ਹੈ। ਤਾਂ ਇਸ ਪਾਸੇ ਤੁਸੀਂ ਦੇਖ ਸਕਦੇ ਹੋ ਅਗਲੀ ਰੇਡ ਪਾਉਣ ਦੇ ਲਈ ਇਸ ਜਗ੍ਹਾ ਦੇ ਉੱਤੇ ਜਿਹੜੇ ਕਬੱਡੀ ਦੇ ਪਲੇਅਰ ਇੱਥੇ ਆਪੋ ਆਪਣੀ ਇੱਕ ਇੱਕ ਪੁਆਇੰਟ ਦੇ ਲਈ ਭਿੜਦੇ ਹੋਏ। ਤਾਂ ਸਾਡੇ ਨਾਲ ਇੱਥੇ ਜੱਜ ਹੁਣੀ ਸਾਡੇ ਨਾਲ ਨੇ। ਤਾਂ ਜੱਜ ਜੀ, ਫਾਈਨਲ ਮੁਕਾਬਲਾ ਕੀ ਕਹਿਣਾ ਚਾਹੁੰਦੇ ਜੇ?
ਫਾਈਨਲ ਮੁਕਾਬਲਾ ਹੀ ਚੱਲ ਰਿਹਾ ਸਾਰਾ ਜੋਰਾਂ ਸ਼ੋਰਾਂ ਦੇ ਨਾਲ। ਵੇਖੋ ਕਿੱਦਾਂ ਕਬੱਡੀਆਂ ਪੈਂਦੀਆਂ ਹੋਈਆਂ। ਮਾਝੇ ਦਾ ਕਬੱਡੀ ਕੱਪ ਹੋ ਰਿਹਾ ਤਰਨਤਾਰਨ ਸਾਹਿਬ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ, ਤੇ ਵੇਖਿਓ ਧੱਕ ਪਾ ਦੇਣੀ ਆ ਫਾਈਨਲ, ਲੱਖ ਲੱਖ ਰੁਪਈਆ ਇਨਾਮ ਆ ਪਹਿਲਾਂ ਜੀ। ਵੇਖੋ ਕਿਹੜੀ ਟੀਮ ਜਿੱਤਦੀ ਆ ਜੀ।
ਮੈਚ ਕਿਹੜੀ ਕਿਹੜੀ ਟੀਮ ਦਾ ਵਾ? ਤਾਂ ਇਸ ਜਗ੍ਹਾ ਦੇ ਉੱਤੇ ਸਟੇਜ ਦੇ ਉੱਤੇ Master Saleem ਜਿਹੜੇ ਨੇ ਤੁਸੀਂ ਦੇਖ ਸਕਦੇ ਹੋ, ਇੱਥੇ ਪੰਜਾਬ ਦੇ ਨਾਮਵਰ ਗਾਇਕ ਇੱਥੇ ਪਹੁੰਚੇ ਨੇ ਹਿੰਦ ਦੀ ਚਾਦਰ ਕਬੱਡੀ ਟੂਰਨਾਮੈਂਟ ਦੇ ਵਿੱਚ। ਇੱਥੇ ਜੋ ਕਬੱਡੀ ਟੂਰਨਾਮੈਂਟ Punjab Kala Manch ਵੱਲੋਂ ਕਰਵਾਇਆ ਜਾ ਰਿਹਾ, ਜਿਸ ਦੇ ਵਿੱਚ ਇੱਥੇ ਜਿਹੜੀਆਂ ਟੀਮਾਂ ਪਹੁੰਚੀਆਂ ਨੇ ਤਾਂ ਉਹਨਾਂ ਨੂੰ ਇੱਥੇ ਟੀਮ
ਸਿੰਘ ਬਾਲਾ ਤੇ ਡੀਏਵੀ ਕਾਲਜ ਜਲੰਧਰ।
ਤਾਂ ਸਾਡੇ ਫਾਈਨਲ 'ਚ ਟੀਮਾਂ ਕੌਣ ਕੌਣ ਪਹੁੰਚੀਆਂ ਨੇ ਜੱਜ ਜੀ?
ਤੋਤਾ ਸਿੰਘ ਭੰਗਾਲਾ ਤੇ ਡੀਏਵੀ ਕਾਲਜ ਜਲੰਧਰ ਤੋਂ ਹੋ ਰਿਹਾ ਆ।
ਇਹਨਾਂ ਦੇ ਵਿਚਾਲੇ ਫਾਈਨਲ ਮੈਚ ਹੋ ਰਿਹਾ।
ਇਹਨਾਂ ਦੇ ਫਾਈਨਲ ਮੈਚ ਹੋ ਰਿਹਾ ਵਾ ਇਹਨਾਂ ਦੇ ਵਿਚਾਲੇ।
ਕਿਹੜੀ? ਦੁਬਾਰਾ ਇੱਕ ਦੱਸ ਦਿਓ।
ਤੋਤਾ ਸਿੰਘ ਭੰਗਾਲਾ ਤੇ ਡੀਏਵੀ ਕਾਲਜ ਅੰਮ੍ਰਿ- ਜਲੰਧਰ।
ਤਾਂ ਇਹਨਾਂ ਦੋਵਾਂ ਟੀਮਾਂ ਦੇ ਵਿੱਚ ਫਾਈਨਲ ਮੁਕਾਬਲਾ ਜਿਹੜਾ ਹੋ ਰਿਹਾ ਹੈ, ਜੇਤੂ ਟੀਮ ਨੂੰ ਇੱਕ ਲੱਖ ਰੁਪਈਆ ਇਨਾਮ ਇੱਥੇ ਦਿੱਤਾ ਜਾਏਗਾ ਤੇ ਨਾਲ ਹੀ ਜਿਹੜਾ ਉਪ ਜੇਤੂ ਟੀਮ ਨੂੰ ਇੱਥੇ ਜਿਹੜੇ ਪਚੱਤਰ ਹਜ਼ਾਰ ਰੁਪਈਆ ਦਿੱਤਾ ਜਾਏਗਾ। ਤਾਂ ਦੇਖ ਸਕਦੇ ਹੋ ਕਿ ਕਿਵੇਂ ਕੋਡੀ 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 ਕਰਦੇ ਹੋਏ ਇਹ ਪਲੇਅਰ ਕਬੱਡੀ ਦੇ ਮੈਚ ਦੇ ਵਿੱਚ ਇੱਥੇ ਮਾਝੇ ਦੀ ਧਰਤੀ ਦੇ ਉੱਤੇ ਲੋਕ ਵੀ ਜਿਹੜੇ ਨੇ ਉਹ ਉਤਸ਼ਾਹ ਉਤਸ਼ਾਹ ਤੇ ਦੇਖ ਰਹੇ ਨੇ ਤੇ ਕੱਲੇ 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 ਇਸ ਪੁਆਇੰਟ ਦੇ ਲਈ ਜਿਹੜੇ ਜਾਫੀ ਤੇ ਰੇਡਰ ਇਸ ਜਗ੍ਹਾ ਤੇ ਦੇਖ ਸਕਦੇ ਹੋ ਕਿ ਇੱਕ ਇੱਕ ਪੁਆਇੰਟ ਦੇ ਲਈ ਕਿਵੇਂ ਜ਼ੋਰ ਲਾਉਂਦੇ ਹੋਏ ਤੇ ਇਹ ਮਾਂ ਖੇਡ ਕਬੱਡੀ ਮਿੱਟੀ ਦੇ ਵਿੱਚ ਮਿੱਟੀ ਹੋ ਕੇ ਇਹ ਪਲੇਅਰ ਆਪਣੇ ਇੱਕ ਇੱਕ ਪੁਆਇੰਟ ਦੇ ਵਿੱਚ ਇੱਕ ਇੱਕ ਪੁਆਇੰਟ ਲਈ ਲੜਦੇ ਹੋਏ। ਤਾਂ ਇਸ ਜਗ੍ਹਾ ਦੇ ਉੱਤੇ ਇਹ ਖੂਬਸੂਰਤ ਮੁਕਾਬਲੇ ਦੇਖਣ ਨੂੰ ਮਿਲ ਰਹੇ ਨੇ। ਜੇਤੂ ਟੀਮ ਨੂੰ ਇੱਕ ਲੱਖ ਰੁਪਏ ਇਨਾਮ ਦਿੱਤਾ ਜਾਏਗਾ, ਉਪ ਜੇਤੂ ਟੀਮ ਨੂੰ ਪਚੱਤਰ ਹਜ਼ਾਰ। ਤਾਂ ਜ਼ਬਰਦਸਤ ਖੂਬਸੂਰਤ ਮੁਕਾਬਲੇ ਤਰਨਤਾਰਨ ਦੇ ਵਿੱਚ ਤਿੰਨ ਰੋਜ਼ਾ ਕਬੱਡੀ ਟੂਰਨਾਮੈਂਟ ਅੱਜ ਇਸ ਫਾਈਨਲ ਮੁਕਾਬਲੇ ਦੇ ਨਾਲ ਸਮਾਪਤ ਹੋ ਜਾਏਗਾ। ਕੈਮਰਾ ਪਰਸਨ ਵਿਪਨ ਸ਼ਰਮਾ ਦੇ ਨਾਲ ਗਗਨਦੀਪ ਸ਼ਰਮਾ, Dainik Savera ਟੀਵੀ, ਤਰਨਤਾਰਨ। ਇਸ ਪਾਸੇ ਅੱਜ ਫਾਈਨਲ ਮੈਚ ਜਿਹੜਾ ਸ਼ੁਰੂ ਹੋ ਜਾ ਰਿਹਾ ਹੈ। ਇੱਥੇ ਜਿਹੜੇ ਓਪਨ ਦੇ ਮੈਚ ਇੱਥੇ ਕਰਵਾਏ ਜਾ ਰਹੇ ਨੇ, ਤਾਂ ਪਹਿਲੀ ਰੇਡ ਪਾਉਣ ਜਾ ਰਿਹਾ ਹੈ ਜਿਹੜਾ ਇਹ ਦੋਵੇਂ ਟੀਮਾਂ ਓਪਨ ਦੇ ਮੈਚ ਜੋ ਅੱਜ ਇੱਥੇ ਕਰਵਾਏ ਜਾ ਰਹੇ ਨੇ, ਜਿਸ ਦੇ ਵਿੱਚ ਪਹਿਲੀ ਜਿਹੜੇ ਇਹ ਤਿੰਨ ਰੋਜ਼ਾ ਜੋ ਕਬੱਡੀ ਟੂਰਨਾਮੈਂਟ ਚੱਲ ਰਿਹਾ ਸੀ, ਇਸ ਦਾ ਪਹਿਲੀ ਰੇਡ ਜਿਹੜੀ ਹੈ ਉਹ ਪਾ ਦਿੱਤੀ ਹੈ। ਫਾਈਨਲ ਮੈਚ ਅੱਜ ਜੋ ਇੱਥੇ ਹੋਣ ਜਾ ਰਹੇ ਨੇ ਓਪਨ ਦੇ ਕਬੱਡੀ ਦੇ ਫਾਈਨਲ ਦੇ ਮੈਚ ਤਿੰਨ ਰੋਜ਼ਾ Punjab Kala Manch ਵੱਲੋਂ ਜੋ ਇੱਥੇ ਫਾਈਨਲ ਮੈਚ ਇਸ ਜਗ੍ਹਾ ਦੇ ਉੱਤੇ ਕਰਵਾਇਆ ਜਾ ਰਿਹਾ ਹੈ, ਜਿਸ ਦੇ ਵਿੱਚ ਪਹਿਲੀ ਤੇ ਜ਼ਬਰਦਸਤ ਮੈਚ ਤੁਸੀਂ ਦੇਖ ਸਕਦੇ ਹੋ, ਜਿਸ ਦੇ ਵਿੱਚ ਰੇਡਰ ਨੇ ਜਾਫੀ ਨੂੰ ਫੜ ਲਿਆ ਤੇ ਜਿਸ ਦੇ ਵਿੱਚ ਦੋਵੇਂ ਇਸ ਜਗ੍ਹਾ ਦੇ ਉੱਤੇ ਆਪਣਾ ਜ਼ਬਰਦਸਤ ਮੁਕਾਬਲਾ ਦੇਖਣ ਨੂੰ ਮਿਲਿਆ ਹੈ। ਤਾਂ ਤਰਨਤਾਰਨ ਦੀ ਧਰਤੀ ਦੇ, ਮਾਝੇ ਦੀ ਧਰਤੀ ਦੇ ਉੱਤੇ ਇਸ ਜਗ੍ਹਾ ਦੇ ਉੱਤੇ ਜੋ ਅੱਜ ਇਸ ਜਗ੍ਹਾ ਦੇ ਉੱਤੇ ਫਾਈਨਲ ਦੇ ਵਿੱਚ ਪਹੁੰਚੀਆਂ ਨੇ ਟੀਮਾਂ, ਗੁਰਸਿੱਖ ਜਿਹੜਾ ਇਹ ਧਰਤੀ ਗੁਰਸਿੱਖ ਨੌਜਵਾਨ ਗੱਭਰੂ ਚੋਬਰ ਜਿਹੜਾ ਰੇਡ ਪਾਉਣ ਜਾ ਰਿਹਾ ਹੈ। ਤਾਂ ਅੱਜ ਇੱਥੇ ਜ਼ਬਰਦਸਤ ਕਬੱਡੀ ਦੇ ਮੈਚ ਦੇਖਣ ਨੂੰ ਮਿਲ ਰਹੇ ਨੇ। ਤਾਂ ਜਾਫੀ ਨੇ ਜਿਹੜਾ ਜ਼ਬਰਦਸਤ ਜਿਹੜੀ ਪਕੜ ਬਣਾਈ ਹੈ ਆਪਣੀ, ਤਾਂ ਰੇਡਰ ਨੂੰ ਉਸਨੇ ਜਿਹੜਾ ਪੁਆਇੰਟ ਲੈਣ ਤੋਂ ਰੋਕ ਦਿੱਤਾ ਹੈ। ਤਾਂ ਇਸ ਪਾਸੇ ਦੋਵੇਂ ਦੇਖ ਸਕਦੇ ਹੋ ਕਿ ਕਬੱਡੀ ਦੇ ਪਲੇਅਰ ਜਿਹੜੇ ਨੇ ਆਪਸ ਦੇ ਵਿੱਚ ਭਿੜਦੇ ਹੋਏ ਇੱਕ ਇੱਕ ਪੁਆਇੰਟ ਦੇ ਲਈ, ਜਿਹੜੇ ਇਹ ਜਾਫੀ, ਇਹ ਪੁਆਇੰਟ ਜਿਹੜਾ ਜਾਫੀ ਦੇ ਹੱਕ ਦੇ ਵਿੱਚ ਗਿਆ ਹੈ। ਤਾਂ ਇਸ ਪਾਸੇ ਤੁਸੀਂ ਦੇਖ ਸਕਦੇ ਹੋ ਅਗਲੀ ਰੇਡ ਪਾਉਣ ਦੇ ਲਈ ਇਸ ਜਗ੍ਹਾ ਦੇ ਉੱਤੇ ਜਿਹੜੇ ਕਬੱਡੀ ਦੇ ਪਲੇਅਰ ਇੱਥੇ ਆਪੋ ਆਪਣੀ ਇੱਕ ਇੱਕ ਪੁਆਇੰਟ ਦੇ ਲਈ ਭਿੜਦੇ ਹੋਏ। ਤਾਂ ਸਾਡੇ ਨਾਲ ਇੱਥੇ ਜੱਜ ਹੁਣੀ ਸਾਡੇ ਨਾਲ ਨੇ। ਤਾਂ ਜੱਜ ਜੀ, ਫਾਈਨਲ ਮੁਕਾਬਲਾ ਕੀ ਕਹਿਣਾ ਚਾਹੁੰਦੇ ਜੇ?
ਫਾਈਨਲ ਮੁਕਾਬਲਾ ਹੀ ਚੱਲ ਰਿਹਾ ਸਾਰਾ ਜੋਰਾਂ ਸ਼ੋਰਾਂ ਦੇ ਨਾਲ। ਵੇਖੋ ਕਿੱਦਾਂ ਕਬੱਡੀਆਂ ਪੈਂਦੀਆਂ ਹੋਈਆਂ। ਮਾਝੇ ਦਾ ਕਬੱਡੀ ਕੱਪ ਹੋ ਰਿਹਾ ਤਰਨਤਾਰਨ ਸਾਹਿਬ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ, ਤੇ ਵੇਖਿਓ ਧੱਕ ਪਾ ਦੇਣੀ ਆ ਫਾਈਨਲ, ਲੱਖ ਲੱਖ ਰੁਪਈਆ ਇਨਾਮ ਆ ਪਹਿਲਾਂ ਜੀ। ਵੇਖੋ ਕਿਹੜੀ ਟੀਮ ਜਿੱਤਦੀ ਆ ਜੀ।
ਮੈਚ ਕਿਹੜੀ ਕਿਹੜੀ ਟੀਮ ਦਾ ਵਾ? ਤਾਂ ਇਸ ਜਗ੍ਹਾ ਦੇ ਉੱਤੇ ਸਟੇਜ ਦੇ ਉੱਤੇ Master Saleem ਜਿਹੜੇ ਨੇ, ਤੁਸੀਂ ਦੇਖ ਸਕਦੇ ਹੋ ਇੱਥੇ ਪੰਜਾਬ ਦੇ ਨਾਮਵਰ ਗਾਇਕ ਇੱਥੇ ਪਹੁੰਚੇ ਨੇ। ਹਿੰਦ ਦੀ ਚਾਦਰ ਕਬੱਡੀ ਟੂਰਨਾਮੈਂਟ ਦੇ ਵਿੱਚ ਇੱਥੇ ਜੋ ਕਬੱਡੀ ਟੂਰਨਾਮੈਂਟ Punjab Kala Manch ਵੱਲੋਂ ਕਰਵਾਇਆ ਜਾ ਰਿਹਾ, ਜਿਸ ਦੇ ਵਿੱਚ ਇੱਥੇ ਜਿਹੜੀਆਂ ਟੀਮਾਂ ਪਹੁੰਚੀਆਂ ਨੇ ਤਾਂ ਉਹਨਾਂ ਨੂੰ ਇੱਥੇ ਟੀਮਾਂ
ਤੋਤਾ ਸਿੰਘ ਬਾਲਾ ਤੇ ਡੀਏਵੀ ਕਾਲਜ ਜਲੰਧਰ,
ਤਾਂ ਸਾਡੇ ਫਾਈਨਲ 'ਚ ਟੀਮਾਂ ਕੌਣ ਕੌਣ ਪਹੁੰਚੀਆਂ ਨੇ ਜੱਜ ਜੀ?
ਤੋਤਾ ਸਿੰਘ ਬੰਗਾਲਾ ਤੇ ਡੀਏਵੀ ਕਾਲਜ ਜਲੰਧਰ ਤੋਂ ਹੋ ਰਿਹਾ ਆ।
ਇਹਨਾਂ ਦੇ ਵਿਚਾਲੇ ਫਾਈਨਲ ਮੈਚ ਹੋ ਰਿਹਾ,
ਇਹਨਾਂ ਦੇ ਫਾਈਨਲ ਮੈਚ ਹੋ ਰਿਹਾ ਇਹਨਾਂ ਦੇ ਵਿਚਾਲੇ,
ਕਿਹੜੀ ਦੁਬਾਰਾ ਇੱਕ ਦੱਸ ਦਿਓ।
ਤੋਤਾ ਸਿੰਘ ਬੰਗਾਲਾ ਤੇ ਡੀਏਵੀ ਕਾਲਜ ਜਲੰਧਰ।
ਤਾਂ ਇਹਨਾਂ ਦੋਵਾਂ ਟੀਮਾਂ ਦੇ ਵਿੱਚ ਫਾਈਨਲ ਮੁਕਾਬਲਾ ਜਿਹੜਾ ਹੋ ਰਿਹਾ ਹੈ, ਜੇਤੂ ਟੀਮ ਨੂੰ ਇੱਕ ਲੱਖ ਰੁਪਈਆ ਇਨਾਮ ਇੱਥੇ ਦਿੱਤਾ ਜਾਏਗਾ ਤੇ ਨਾਲ ਹੀ ਜਿਹੜਾ ਉਪ ਜੇਤੂ ਟੀਮ ਨੂੰ ਇੱਥੇ ਜਿਹੜੇ ਪਝੱਤਰ ਹਜ਼ਾਰ ਰੁਪਈਆ ਦਿੱਤਾ ਜਾਏਗਾ। ਤਾਂ ਦੇਖ ਸਕਦੇ ਹੋ ਕਿ ਕਿਵੇਂ ਕੋਡੀ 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 ਕਰਦੇ ਹੋਏ ਇਹ ਪਲੇਅਰ ਕਬੱਡੀ ਦੇ ਮੈਚ ਦੇ ਵਿੱਚ ਇੱਥੇ ਮਾਝੇ ਦੀ ਧਰਤੀ ਦੇ ਉੱਤੇ ਲੋਕ ਵੀ ਜਿਹੜੇ ਨੇ ਉਹ ਉਤਸ਼ਾਹ ਉਤਸ਼ਾਹ ਦੇਖ ਰਹੇ ਨੇ ਤੇ ਕੱਲੇ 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 ਇਸ ਪੁਆਇੰਟ ਦੇ ਲਈ ਜਿਹੜੇ ਜਾਫੀ ਤੇ ਰੇਡਰ ਇਸ ਜਗ੍ਹਾ ਤੇ ਦੇਖ ਸਕਦੇ ਹੋ ਕਿ ਇੱਕ ਇੱਕ ਪੁਆਇੰਟ ਦੇ ਲਈ ਕਿਵੇਂ ਜ਼ੋਰ ਲਾਉਂਦੇ ਹੋਏ ਤੇ ਇਹ ਮਾਂ ਖੇਡ ਕਬੱਡੀ ਮਿੱਟੀ ਦੇ ਵਿੱਚ ਮਿੱਟੀ ਹੋ ਕੇ ਇਹ ਪਲੇਅਰ ਆਪਣੇ ਇੱਕ ਇੱਕ ਪੁਆਇੰਟ ਦੇ ਵਿੱਚ ਇੱਕ ਇੱਕ ਪੁਆਇੰਟ ਲਈ ਲੜਦੇ ਹੋਏ। ਤਾਂ ਇਸ ਜਗ੍ਹਾ ਦੇ ਉੱਤੇ ਇਹ ਖੂਬਸੂਰਤ ਮੁਕਾਬਲੇ ਦੇਖਣ ਨੂੰ ਮਿਲ ਰਹੇ ਨੇ। ਜੇਤੂ ਟੀਮ ਨੂੰ ਇੱਕ ਲੱਖ ਰੁਪਏ ਇਨਾਮ ਦਿੱਤਾ ਜਾਏਗਾ, ਉਪ ਜੇਤੂ ਟੀਮ ਨੂੰ ਪਝੱਤਰ ਹਜ਼ਾਰ। ਤਾਂ ਜ਼ਬਰਦਸਤ ਖੂਬਸੂਰਤ ਮੁਕਾਬਲੇ ਤਰਨਤਾਰਨ ਦੇ ਵਿੱਚ ਤਿੰਨ ਰੋਜ਼ਾ ਕਬੱਡੀ ਟੂਰਨਾਮੈਂਟ ਅੱਜ ਇਸ ਫਾਈਨਲ ਮੁਕਾਬਲੇ ਦੇ ਨਾਲ ਸਮਾਪਤ ਹੋ ਜਾਏਗਾ। ਕੈਮਰਾ ਪਰਸਨ ਵਿਪਨ ਸ਼ਰਮਾ ਦੇ ਨਾਲ ਗਗਨਦੀਪ ਸ਼ਰਮਾ, Dainik Savera ਟੀਵੀ, ਤਰਨਤਾਰਨ।